ਇਸuele ਦੀ ਮੋਗਾ ਤੋਂ ਵੱਡੀ ਖਬਰ ਸਾਹਮਣੇ ਆ ਰਹੀ ਹੈ ਜਿੱਥੇ ਜ਼ਮੀਨੀ ਵਿਵਾਦ ਨੂੰ ਲੈ ਕੇ ਦੋ ਉਤਰਾ ਵਿਚਕਾਰ ਗੋਲੀਆਂ ਚੱਲ ਗਈਆਂ ਇੱਥੋਂ ਤੱਕ ਕਿ ਨਾਲ ਹੀ ਉਹਨਾਂ ਦੀਆਂ ਗੱਡੀਆਂ ਵੀ ਭੰਨ ਤੋੜ ਕੀਤੀ ਗਈ ਝਗੜੇ ਦੇ ਵਿੱਚ ਦੋ ਲੋਕ ਜ਼ਖਮੀ ਹੋਏ ਹਨ ਜ਼ਖਮੀਆਂ ਨੂੰ ਸਰਕਾਰੀ ਹਸਪਤਾਲ ਮੋਗਾ ਵਿਖੇ ਭਰਤੀ ਕਰਵਾ ਦਿੱਤਾ ਗਿਆ ਹੈ ਇਹ ਦੋਨਾਂ ਨੇ ਇੱਕ ਦੂਜੇ ਤੇ ਜਿਹੜੇ ਗੰਭੀਰ ਦੋਸ਼ ਲਾਏ ਹਨ ਪੂਰੀ ਖਬਰ ਮੋਗਾ ਜ਼ਿਲ੍ਹੇ ਦੇ ਪਿੰਡ ਮਹਿਣਾ ਦੀ ਹੈ ਜਿੱਥੇ ਤਰੋਲੀ ਰੋੜ ਦੇ ਇੱਕ ਜ਼ਮੀਨੀ ਬਵਾਦ ਨੂੰ ਲੈ ਕੇ ਦੋ ਧਰਾਂ ਵਿਚਕਾਰ ਝਗੜਾ ਹੋ ਗਿਆ ਜਿਸ ਤੋਂ ਬਾਅਦ ਇੱਕ ਧਰ ਨੇ ਦੂਜੀ ਧਰ ਦੇ ਉੱਪਰ ਫਾਇਰਿੰਗ ਕਰ ਦਿੱਤੀ ਅਤੇ ਦੋਨਾਂ ਧਰਾਂ ਨੇ ਇੱਕ ਦੂਜੇ ਨੂੰ ਜਾਨੋਂ ਮਾਰ ਦੇ ਦੋਸ਼ ਲਾਇਆ ਹਨ ਪੁਲਿਸ ਮਾਮਲੇ ਦੀ ਜਾਂਚ ਕਰ ਰਹੀ ਹੈ ਆਓ ਤੁਹਾਨੂੰ ਦਿਖਾਉਂਦੇ ਹਾਂ ਪੂਰੀ ਰਿਪੋਰਟ ਕੀ ਨਾਮ ਹੈ ਕੋਟ ਮੇਰਾ ਨਾਮ ਜੀ ਅਵਤਾਰ ਸਿੰਘ ਹੈ ਜੀ ਅੱਜ ਸਿਵਲ ਹਸਪਤਾਲ ਆਇਆ ਹਾਂ ਦਾਖਲ ਵੀ ਹੋਏ ਹੋ ਕੀ ਗੱਲ ਕੀ ਹੋਈ ਹੈ ਗੱਲ ਇਹ ਹੈ ਜੀ ਸਾਨੂੰ ਸਵੇਰੇ ਤਕਰੀਬਨ 11 12 ਵਜੇ ਕਰੀਬ ਪਤਾ ਲੱਗਿਆ ਜੀ ਸ਼ੁਭਾ ਸਿੰਘਲ ਤੇ ਉਹਦਾ ਮੁੰਡਾ ਜੀ ਮੰਨਾ ਸਿੰਘਲ ਇਹਨਾਂ ਨੇ ਸਾਡੀ ਜ਼ਮੀਨ 'ਚ ਪਾਣੀ ਛੱਡਿਆ ਜੀ ਅਸੀਂ ਉਸ ਦੇ ਖਿਲਾਫ ਜੀ 112 ਤੇ ਕਾਲ ਕੀਤੀ ਹੈ ਜੀ ਥਾਣੇ 1 ਵਜੇ ਦੇ ਕਰੀਬ ਅਸੀਂ ਦਰਖਾਸਤ ਦੇ ਕੇ ਆਏ ਹਾਂ ਜੀ ਐਸ ਐਚਓ ਸਾਹਮਣੇ ਸਾਨੂੰ 4 ਵਜੇ ਟਾਈਮ ਦਿੱਤਾ ਸੀ ਦੋਵੇਂ ਪਾਰਟੀਆਂ ਨੂੰ ਅਸੀਂ ਮੈਂ ਤੇ ਮੇਰੇ ਚਾਚਾ ਜੀ ਨਰਮਲ ਸਿੰਘ ਜੀ ਪਹਿਲੀ ਸਾਡੇ ਦੋਵਾਂ ਦੇ ਨਾਂ ਜੀ ਅਸੀਂ ਮੈਂ ਤੇ ਮੇਰੇ ਚਾਚਾ ਜੀ ਕਚਹਿਰੀ 'ਚ ਆਉਂਦੇ ਪੈ ਸੀ ਅਸੀਂ ਕਚਹਿਰੀਆਂ ਆਉਂਦੇ ਸਾਨੂੰ ਇਹਨਾਂ ਨੇ ਸਾਡੇ ਪਿੱਛੇ ਗੱਡੀਆਂ ਲਾਈਆਂ ਜੀ ਅਸੀਂ ਅਸੀਂ ਆਪਦੇ ਖੇਤ ਕੋਲੇ ਸੀ ਅਸੀਂ ਡਰਦਿਆਂ ਨੇ ਇਹ ਬੰਦੇ ਜਾਦੇ ਸੀ 20 ਤੋਂ 25 ਬੰਦੇ ਸੀ ਅਸੀਂ ਇਹਨਾਂ ਨੂੰ ਵੇਖ ਕੇ ਬੰਦੇ ਜਾਦੇ ਵੇਖ ਕੇ ਤੇ ਇਹੀ ਗੱਡੀ ਭਜਾਲੀ ਜੀ ਇਹਨਾਂ ਨੇ ਸਾਡੀ ਗੱਡੀ ਨੂੰ ਫੇਟ ਮਾਰੀ ਜੀ ਫੋਰਚੂਨਰ ਗੱਡੀ ਨੇ ਜਦੋਂ ਫੇਟ ਮਾਰੀ ਜੀ ਸਾਡੀ ਗੱਡੀ ਖੇਤਾ ਨੇ ਮੁੱਦੀ ਹੋ ਗਈ ਜੀ ਇਹਨਾਂ ਨੇ ਸਾਡੀ ਗੱਡੀ ਸਾਡੀ ਗੱਡੀ ਡਾਂਗਾ ਕਿਰਪਾਨਾਂ ਗਡਾਸਿਆਂ ਨਾਲ ਜੀ ਇਹਨਾਂ ਨੇ ਗੱਡੀ ਭੰਤੀ ਜੀ ਫੇਰ ਕਰਦੇ ਸਾਡੇ ਮਗਰ ਆਏ ਆ ਜੀ ਮੇਰਾ ਲਾਇਸੈਂਸੀ ਪਿਸਤੌਲ 32 ਬੋਰ ਵਾਲ ਮਰੇ ਖੋ ਕੇ ਲੱਗੇ ਜੀ ਸਾਡੇ ਸੱਟਾਂ ਮਾਰ ਕੇ ਸਾਨੂੰ ਜਗਮੀ ਕਰਕੇ ਪਰ ਸ਼ਬਾਹ ਸਾਈਕਲ ਵੱਲੋਂ ਰਾਤ ਨੂੰ ਕਿਹਾ ਜਾ ਰਿਹਾ ਸਾਡੇ ਤੇ ਇਹਨਾਂ ਨੇ ਫੈਰਿੰਗ ਕੀਤੀ ਆ ਕੋਈ ਫੈਰਿੰਗ ਨਹੀਂ ਕੀਤੀ ਜੀ ਉਹਨਾਂ ਨੇ ਗੱਡੀ ਥਾਣੇ 'ਚ ਵਾਰ ਦਿੱਤੀ ਮੇਰੇ ਕੋਲੇ ਐਸਐਚਓ ਸਾਹਿਬ ਦੀ ਰਿਕਾਰਡਿੰਗ ਹੈਗੀ ਆ ਜੀ ਮੈਂ ਐਸਐਚਓ ਸਾਹਿਬ ਨੂੰ ਫੋਨ ਲਾ ਕੇ ਇਹ ਗੱਲ ਕਹੀ ਆ ਜੀ ਕਿ ਐਸਐਚਓ ਸਾਹਿਬ ਇਹ ਫੈਰ ਕਰਦੇ ਸਾਡੇ ਮਗਰ ਆਉਂਦੇ ਆ ਸਾਨੂੰ ਬਚਾਓ ਠੀਕ ਹੈ ਜੀ ਅਸੀਂ ਇੱਕ ਵੀ ਫੈਰੇ ਨਹੀਂ ਕੀਤੀ ਮੇਰਾ ਪਿਸਤੌਲ ਲੈ ਕੇ ਜੀ ਖੋ ਕੇ ਮੈਨੂੰ ਹੁਣ ਕੀ ਪਤਾ ਜੀ ਮੇਰੇ ਪਿਸਤੌਨ ਨਾਲ ਇਹਨਾਂ ਨੇ ਕੀ ਕੀਤਾ ਜੀ ਕੀ ਨਹੀਂ ਕੀਤਾ ਜੀ ਮੇਰੇ ਪਿਸਤੌਨ ਨਾਲ ਕੀ ਪਤਾ ਬੰਦਾ ਮਾਰ ਦਨ ਜੀ ਠੀਕ ਹੈ ਜੀ ਮੇਰੇ ਤੋਂ ਜੋ ਪਿਸਤੌਲ ਅਸੀਂ ਘਬਰ ਗਏ ਜੀ ਸਾਨੂੰ ਕੁਝ ਪਤਾ ਨਹੀਂ ਲੱਗਿਆ ਉਹਨਾਂ ਵੱਲੋਂ ਪਹਿਲਾਂ ਵੀ આરોਪ ਲਾਏ ਗਏ ਤੁਹਾਡੇ ਵੱਲੋਂ ਹਮਲੇ ਕੀਤੇ ਗਏ ਨਹੀਂ ਅਸੀਂ ਕੋਈ ਹਮਲਾ ਨਹੀਂ ਕੀਤਾ ਜੀ ਇਹਨਾਂ ਨੇ ਸਾਡੇ ਤੇ ਅੱਜ ਤੋਂ 2-3 ਮਹੀਨੇ ਪਹਿਲਾਂ ਜੀ ਉਦੋਂ ਵੀ ਜ਼ਮੀਨ ਇਹਨਾਂ ਨੇ ਫੈਰਿੰਗ ਕਰਕੇ ਜ਼ਮੀਨ ਵਾਈ ਜੀ ਉਸ ਸੰਬੰਧੀ ਵੀ ਸਾਡੇ ਵੱਲੋਂ ਦਰਖਾਸਤਾਂ ਡੀਐਸਪੀ ਧਰਮਕੋਟ ਐਸਐਸਪੀ ਸਾਹਿਬ ਡੀਸੀ ਸਾਹਿਬ ਥਾਣੇ ਮੈਣੇ ਅਸੀਂ ਬਹੁਤ ਦਰਖਾਸਤਾਂ ਦਿੱਤੀਆਂ ਜੀ ਇਹਨਾਂ ਨੇ ਪੁਲਿਸ ਨੇ ਸਾਡੇ ਸਾਡੀ ਕੋਈ ਸੁਣਵਾਈ ਨਹੀਂ ਕੀਤੀ ਜੀ ਕਦੋਂ ਦਾ ਰੋਲਾ ਚੱਲਦਾ ਪਿਆ ਇਹ ਤਕਰੀਬਨ 1.5 ਸਾਲ ਤੋਂ ਰੋਲਾ ਚੱਲ ਰਿਹਾ ਜੀ ਰੋਲੀ ਹੈ ਜੀ ਹਾਂਜੀ ਇਹ ਬੁੱਗੀਪੁਰੇ ਤੋਂ ਰੋ ਅੱਜ ਕਿੰਨੇ ਜਣਿਆਂ ਨੇ ਹਮਲਾ ਕੀਤਾ ਇਹ ਤਕਰੀਬਨ 20 ਤੋਂ 25 ਜਾਨੇ ਸੀ ਕੀ ਮੰਗ ਕੀ ਕਰਦੇ ਆ ਮੰਗਨ ਇਨਸਾਫ ਦੀ ਮੰਗ ਕਰਦੇ ਆ ਜੀ ਉਹਨਾਂ ਦੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ ਨਨਬੰਸ ਸਿੰਘ ਜੀ ਸਿਵਲ ਹਸਪਤਾਲ ਦਾਖਲ ਹੋਏ ਹੋ ਕੀ ਗੱਲ ਹੋਈ ਆ ਸਾਰੀ ਜਾਣਕਾਰੀ ਸਾਡੀ ਜੀ ਹੈਗੀ ਆਪਣਾ ਜ਼ਮੀਨ ਸੀਗੀ ਰੋਲੀ ਰੋਡ ਤੇ ਤੇ ਉਹ ਸੁਭਾਜ ਦੇ ਸੈਕਲੋਂ ਸੈਕਲੋਂ ਨਹੀਂ ਸੀਗੇ ਤੇ ਅਸੀਂ ਉਹਨਾਂ ਤੇ ਪਹਿਲੋਂ ਵੀ ਸਾਡੀਆਂ ਦਰਖਾਸਤਾਂ ਚੱਲਦੀਆਂ ਅੱਜ ਉਹਨਾਂ ਨੇ ਪਾਣੀ ਛੜਤਾ ਪਾਣੀ ਛੜਤਾ ਸੀ ਫਿਰ ਸਵੇਰ ਨੂੰ 112 ਤੇ ਪਾਈ ਆ ਇੱਕ ਤੋਂ 12 ਦੇ ਪਾਈ ਵੀ ਪੜ ਕੇ ਪੁਲਿਸ ਨੂੰ ਫੋਨ ਆ ਗਿਆ ਮੈਨੇ ਮੈਨੇ ਮੁੜ ਕੇ ਦਰਸ਼ਨ ਸਿੰਘ ਨੂੰ ਭੇਜਿਆ ਐਸਚੂ ਨੇ ਦਰਸ਼ਨ ਨੇ ਮੌਕਾ ਦੇਖਿਆ ਆ ਕੇ ਪਹਿਲਾਂ ਚਾਰ ਵਜੇ ਸਾਡੀ ਦਰਖਾਸਤ ਵੀ ਦੇ ਕੇ ਸਵੇਰ ਅੱਜ ਵੀ ਦਿੱਤੀ ਅੱਗੇ ਵੀ ਸਾਰੀਆਂ ਦਰਖਾਸਤਾਂ ਚੱਲੀਆਂ ਨੇ ਡਿਪਟੀ ਕੋਲ ਵੀ ਚੱਲਦੀਆਂ ਫਿਰ ਜਾ ਕੇ ਅਸੀਂ ਜਿਹੜਾ ਆਪਣਾ 8:00 ਤੇ 4 ਵਜਾ ਟਾਈਮ ਦਿੱਤਾ ਸੀ ਅਸੀਂ ਜਾਣਾ ਸੀਗਾ ਥਾਣੇ ਨੂੰ ਇਹਨਾਂ ਨੇ ਸਾਡੀ ਗੱਡੀ ਐਥੋਂ ਮੋਗੋ ਹੀ ਬਗਰ ਲਾਤੀਆ ਬੂਰੇ ਕੋ ਬੰਦੇ ਖੜੇ ਸੀ ਬੂਰੇ ਖੜੇ ਨੇ ਰੌਲੀ ਰੋਡ ਮੋੜ ਤੇ ਰੋੜੀ ਰੋੜੀ ਦਾ ਭਜਾ ਕੇ ਤੇ ਉਹਨਾਂ ਨੇ ਆਪਦੀ ਗੱਡੀ ਬਰਾਬਰ ਲਾ ਕੇ ਇਹਦੇ ਵਾਲੀ ਗੱਡੀ ਥੱਲੇ ਸਰਤੀ ਸਾਡੀ ਤੇ ਜਿਹੜੀ ਇਹ ਜਗਾ ਉਹ ਕਿੱਥੇ ਹੈ ਕਿ ਕਦੋਂ ਦਾ ਚੱਲਦਾ ਪਿਆ ਹੈ ਉਹ ਸਾਡਾ ਜੀ ਆਪਣਾ ਹਾਂ ਸਾਲ 1.5 ਸਾਲ ਹੋ ਗਿਆ ਸਾਡੇ ਉਹ ਵੀ ਸੀਗਾ ਸਾਡਾ ਸੇਵ ਹੀ ਆ ਪਹਿਲੋ ਵੀ ਲਿਆ ਸੀ ਇਹ ਫੇਰ ਵੀ ਸ਼ੇਰ ਸ਼ਾੜੀ ਗਾਦੇ ਫੇਰ ਹੀ ਹਾਈ ਕੋਰਟ ਦਾ ਹਾਈ ਕੋਰਟ ਪਾਦਾ ਇਹ ਪਹਿਲੋ ਹੀ ਸੀਆਰ ਚ ਜਾਵੜੇ ਸੀ ਉੱਥੋਂ ਬੜ ਕੇ ਉਹਨਾਂ ਨੇ ਰਹਿਤਾ ਵੀ ਇੱਥੇ ਜਿਵੇਂ ਹੈਗੀ ਉਹਨਾਂ ਇਹਨਾਂ ਦਵਾਰਾ ਕਰੋ ਤੁਸੀਂ ਤ론 ਉਹਨਾਂ ਦੁਆਰਾ ਦੁਆਰਾ ਤਾਂ ਸਾਡੀ ਪਹਿਲਾਂ ਹੀ ਸਹੀ ਸੀ ਫਿਰ ਇਹ ਹਾਈ ਕੋਰਟ ਚ ਪਾਤਾ ਹਾਈ ਕੋਰਟ ਨੇ ਸਾਨੂੰ ਕਿਹਾ ਵੀ ਜਿਵੇਂ ਹੈਗਾ ਉਵੇਂ ਰਹਿੰਦਾ ਸਾਡੇ ਹੱਕ ਜਾਂ ਸਾਡੇ ਕੋਲੇ ਹਸਤੇ ਜਗਾ ਕਿੱਥੇ ਆ ਇਹ ਜਗਾ ਰੋਲੀ ਰੋਡ ਤੇ ਪ੍ਰਾਬਲਮ ਨੇ ਕਿ ਔਰਲਿਓ 43 ਕਰਮਾਂ ਛੱਡ ਕੇ ਦੁਗਾ ਸਾਡੀ ਆ ਅੱਜ ਕੀ ਗੱਲ ਹੋਈ ਸੀ ਕਿੰਨੇ ਕਿੰਨੇ ਬੰਦੇ ਕਿੰਨੇ ਸੀਗੇ ਉਹਦਾ ਨਾ ਵੀ 25 ਜਣੇ ਤਿੰਨ ਗੱਡੀਆਂ ਚਾਰ ਕੋਬ ਉੱਠ ਚੱਲੇ ਸੀਗੇ 20 25 ਜਣੇ ਸੀਗੇ ਉਹਦੇ ਤੁਸੀਂ ਕਿੰਨੇ ਆ ਅੱਜ ਤਾਂ ਦੋ ਜਣੇ ਅੱਜ ਉਹਨਾਂ ਵੱਲੋਂ ਜਿਹੜਾ આરોਪ ਲਾਇਆ ਜਾ ਰਿਹਾ ਕਿ ਸਾਡੇ ਤੇ ਇਹਨਾਂ ਨੇ ਫਾਇਰਿੰਗ ਕੀਤੀ ਹੈ ਤੁਹਾਡੇ ਵੱਲੋਂ ਫਾਇਰਿੰਗ ਕੀਤੀ ਗਈ ਹੈ ਨਹੀਂ ਸਾਡੇ ਲੋਕੀਂ ਨਹੀਂ ਕੀਤੀ ਸਾਡਾ ਕੰਮ ਨਹੀਂ ਸੀ ਉੱਥੇ ਇਹਨੇ ਵੱਧੇ ਹੀ ਇੰਨੇ ਸੀ ਫਿਰ ਕਿੱਥੋਂ ਕਰਨਗੇ ਉਹ ਤਾਂ ਸਮਝ ਇਹਦਾ ਪਿਸਤਲ ਖੋ ਕੇ ਲੈ ਗਈ ਕਿੰਨਾ ਕਿਹਦਾ ਪਿਸਤਲ ਕੋ ਉਹ ਅਵਤਾਰ ਸਿੰਘ ਅੱਜ ਜਿਹੜਾ ਰੋਲਾ ਪਿਆ ਵਾ ਉਹ ਪਾਣੀ ਛੱਡਣ ਨੂੰ ਲੈ ਕੇ ਪਿਆ ਜੀ ਹਾਂ ਜੀ ਪਾਣੀ ਛੱਡਣ ਸਾਡਾ ਜੋ ਸਾਡਾ ਕਬਜ਼ਾ ਉੱਤੇ ਉਹਨਾਂ ਨੇ ਜ ਸਾਜਦਾ ਲੈ ਕੇ ਵੀ ਲਿਆ ਸੀ ਡਿਪਟੀ ਸਾਹਿਬ ਦੇ ਧਿਆਨ ਸੀ ਉਹਨੇ ਲਿਖਿਆ ਵੀ ਛੇੜਛਾੜ ਨਹੀਂ ਨਹੀਂ ਕੀਤੀ ਕਰਦੀ ਚਲੋ ਉਹ ਵੀ ਫੇਰ ਸਾਨੂੰ ਉੱਥੋਂ ਹਾਈ ਕੋਰਟ ਤੋਂ ਵੀ ਆ ਕੇ ਵੀ ਛੇੜਛਾੜ ਨਹੀਂ ਕਰ ਸਕਦੇ ਉਵੇਂ ਹੈਗਾ ਪਰ ਉਹਨਾਂ ਵੱਲੋਂ ਤਾਂ ਇਹ આરોਪ ਲਾਏ ਜਾ ਰਹੇ ਕਿ ਪਹਿਲਾਂ ਵੀ ਤੁਹਾਡੇ ਵੱਲੋਂ ਜਿਹੜੇ ਹਮਲੇ ਕਰਨ ਦੀ ਕੋਸ਼ਿਸ਼ ਕੀਤੀ ਗਈ ਜਾਂ ਕੁਝ ਹੋਰ ਪਹਿਲਾਂ ਅਸੀਂ ਕਿਉਂ ਉਹ ਕਰਦੇ ਸਾਡੇ ਤਾਂ ਸਾਡਾ ਆਪਣਾ ਅਸੀਂ ਕੀ ਸੀ ਕਦਮ ਸਾਡੇ ਅੱਗੇ ਵੀ ਉਹਨਾਂ ਨੇ ਫੇਰ ਕੀਤੀ ਉੱਥੇ ਪੈੜੀ ਵਾਗੇ ਸੀ ਫੇਰ ਅਸੀਂ ਜਾ ਕੇ ਕੱਲਾ ਕੱਢ ਕੇ ਸਾਡੀਆਂ ਬੰਦ ਕਰਕੇ ਸਾਡੀ ਆਪ ਦੀ ਪੈੜੀ ਤੇ ਅੱਜ ਕਿੱਲੀਆਂ ਕਿੰਨੀਆਂ ਘੋਣ ਸੱਟਾਂ ਵੱਜੀਆਂ ਤੁਸੀਂ ਕਿੰਨੇ ਜਾਣਿਆਂ ਦੇ ਜਿਹੜੇ ਸੱਟਾਂ ਵੱਜੀਆਂ ਤੁਸੀਂ ਕੌਣ ਕੋਲ ਦੋ ਜਾਨੇ ਅਕਾਵਤਾਰ ਸਿੰਘ ਸਭ ਮੈਂ ਦਰਬਸਨ ਅਵਤਾਰ ਸਿੰਘ ਕੌਣ ਹੈ ਅਵਤਾਰ ਸਿੰਘ ਦਾ ਵੀ ਹਿੱਸਾ ਪੈਲੀ ਜਾ ਹੈਗੀ ਹੈ ਵੀਰੀ ਵੀ ਹਤਾਸ ਦੀ ਉਹ ਥਾਣੇ ਕੋਈ ਗੱਲਬਾਤ ਤੁਹਾਡੇ ਵੱਲੋਂ ਸ਼ਿਕਾਇਤ ਕੀਤੀ ਗਈ ਜਾਂ ਕੋਸ਼ਿਸ਼ ਸ਼ਿਕਾਇਤ ਤਾਂ ਸਾਡੀ ਕੀਤੀ ਵੀ ਆ ਸੁਭਾ ਵੀ ਕੀਤੀ ਡਾਰੇ ਟਾਈਮ ਤੇ ਤਾਂ ਹੀ ਜਾਨ ਨੂੰ ਜਾਣਦਾ ਦਿੱਤਾ ਹੀ ਨਹੀਂ ਉਹਨੇ ਥਾਣੇ ਦਾ ਦਰਖਾਸਤ ਦੇ ਕੇ ਆ ਅਸੀਂ ਕੀ ਮੰਗ ਕਰਦੇ ਹੋ ਬੰਦਾ ਜੀ ਤਾਂ ਮੰਗ ਕਰ ਦੋ ਜੋ ਵਾਰਦੀ ਕਾਰਵਾਈ ਕਰ ਬਾਕੀ ਤਾਂ ਕਾਰਵਾਈ ਹੋਣੀ ਚਾਹੀਦੀ ਆ ਲਾਲ ਮੁੱਢੇ ਵੀ 25 ਸੀਗੇ ਸੁਹਾ ਸੁਹਾ ਆਪਸਾ ਸਹੀਆ ਸੁਹਾਜ ਮੁੱਢਾ ਸੀ ਉਹਦਾ ਮੰਨਾ ਲਾਲ ਉਹਨੇ ਮਰੀ ਸੀ 20 25 ਜਣਿਆਂ ਨੇ ਹਮਲਾ ਕਰਤਾ ਹਾਂ 20 25 ਬਹੁਤ ਗੱਡੀ ਭਾਤੀ ਉਥੇ ਵੇਖੋ ਗੱਡੀ ਦਾ ਤਾਂ ਹੀ ਹਾਲ ਦੇਖੋ ਨਾ ਗੱਲ ਕਰ ਗੱਡੀ ਜੀ ਸੀ ਕਰਕੇ ਬੱਚ ਤੋ ਵੀ ਹੈ ਤੇ ਮੇਰਾ ਨਾਮ ਮਮਿਤ ਸਖਲ ਹੈ ਜੀ ਮੈਂ ਇੱਕ ਦਰਖਾਸਤ ਨਰਮਲ ਸਿੰਘ ਦਾ ਪੁੱਤਰ ਦਲਵਾਰਾ ਸਿੰਘ ਅਵਤਾਰ ਸਿੰਘ ਪੁੱਤਰ ਮੱਖਣ ਸਿੰਘ ਦੇ ਖਿਲਾਫ ਦਿੱਤੀ ਸੀ ਮੇਰੀ ਇੱਕ ਜ਼ਮੀਨ ਹੈ ਰੋਲੀ ਰੋਡ ਦੇ ਉੱਤੇ ਜੀਟੀ ਰੋਡ ਦੇ ਉੱਤੇ ਉਹਦੇ ਬਾਬਤ ਮੈਂ ਇੱਕ ਦਰਖਾਸਤ ਦਿੱਤੀ ਸੀ ਇਹ ਬੰਦੇ ਐਨਆਰਆਈਆਂ ਦੀਆਂ ਜ਼ਮੀਨਾਂ ਉੱਤੇ ਨਜਾਇਜ਼ ਕਬਜ਼ੇ ਕਰਦੇ ਆ ਇਹਨਾਂ ਦੇ ਉੱਤੇ ਪਹਿਲਾਂ ਵੀ ਤਿੰਨ ਤੋਂ ਚਾਰ ਪਰਚੇ ਆ ਇਹਨਾਂ ਨੇ ਮੈਂ ਇਹਨਾਂ ਦੇ ਦਰਖਾਸਤ ਦਿੱਤੀ ਸੀ 4 ਤਰੀਕ ਨੂੰ ਜਿਹੜੀ ਏਐਸਵੀ ਦਰਸ਼ਨ ਸਿੰਘ ਨੂੰ ਮਾਰਕ ਹੋਈ ਸੀ ਅੱਜ ਮੈਂ ਉਹਦੇ ਦਰਖਾਸਤ ਦੇ ਬਾਬਤ ਮੈਂ ਥਾਣੇ ਆ ਰਿਹਾ ਸੀ ਥਾਣੇ ਮਹਿਲੇ ਜਦੋਂ ਮੈਂ ਉੱਥੋਂ ਨੰਗੇ ਲੱਗਾ ਤਾਂ ਮੈਨੂੰ ਪਤਾ ਲੱਗਾ ਵੀ ਮੇਰੀ ਜ਼ਮੀਨ ਦੀ ਸਾਰੀ ਕੰਦ ਢਾਈ ਪਈ ਹੈ ਇਹਨਾਂ ਨੂੰ ਪਿੱਛੋਂ ਇੱਕ ਗੱਡੀ ਆਈ ਕਾਲੇ ਰੰਗ ਦੀ ਪੀਬੀ 76 A 4700 ਨੰਬਰ ਇਹਨਾਂ ਨੂੰ ਦੇਖਦੇ ਹੀ ਦੇਖਦੇ ਉਹ ਗੱਡੀ ਜਦੋਂ ਪਿੱਛੋਂ ਸਾਡੇ ਅੱਗੇ ਆ ਕੇ ਖੜੀ ਤਾਂ ਵਿੱਚੋਂ ਜਿਹਨੂੰ ਜਿਹਨੂੰ ਅਵਤਾਰ ਸਿੰਘ ਤਾਰੀ ਚਲਾ ਰਿਹਾ ਸੀਗਾ ਤੇ ਨਾਲ ਨਿਰਮਲ ਸਿੰਘ ਨਾਲ ਬੈਠਾ ਸੀਗਾ ਜਿਹਨੇ ਅਵਤਾਰ ਸਿੰਘ ਤਾਰੀ ਗੱਡੀ ਉੱਥਲਿਆ ਤੇ ਉਤਰਿਆ ਤੇ ਉਹਨੇ ਆਪਣੇ ਲਾਇਸੈਂਸੀ ਰਵਾਲਵਰ ਨਾਲ ਸਾਡੇ ਉੱਤੇ ਫੇਰ ਮਾਰ ਦੇਣ ਦੀ ਨੀਅਤ ਨਾਲ ਫੇਰ ਕੀਤੇ ਅਸੀਂ ਥੱਲੇ ਤੋਂ ਗੱਡੀ ਦਾ ਪਾਰੀਆਂ ਖੁੱਲੀਆਂ ਹੋਣ ਕਰਕੇ ਸਾਡਾ ਵਿਚਾਰੇ ਗਿਆ ਮੇਰਾ ਤੇ ਮੇਰੇ ਪਿਤਾ ਜੀ ਦਾ ਨਹੀਂ ਤਾਂ ਸਾਨੂੰ ਮਾਰ ਦੇਣ ਦੀ ਪੂਰੀ ਉਹਨਾਂ ਦੀ ਪਲੈਨਿੰਗ ਕਰਕੇ ਆਏ ਸੀਗੇ ਤੇ ਅਸੀਂ ਥੱਲੇ ਉਤਰ ਕੇ ਭੱਜ ਕੇ ਜਾਨ ਬਚਾਈ ਤੇ ਇਹਨਾਂ ਨੂੰ ਉਹ ਗੱਡੀ ਲੈ ਕੇ ਭੱਜ ਗਏ ਜਿਨ੍ਹਾਂ ਨੇ ਸਾਡੇ ਤੇ ਬਿਲਕੁਲ ਹਵਾਈ ਫੇਰ ਵੀ ਕੀਤੇ ਬਾਅਦੋਂ ਤੇ ਗੱਡੀ ਦੇ ਉੱਤੇ ਬਿਲਕੁਲ ਮਾਰ ਦੇਣ ਦੀ ਨੀਤ ਨਾਲ ਸਾਡੇ ਤੇ ਫੇਰ ਕੀਤੇ ਕਿੰਨੇ ਫੇਰ ਗੱਡੀ ਦੇ ਉੱਤੇ ਦੋ ਫੇਰ ਹੋਏ ਜੀ ਕਿੰਨੇ ਆਣੇ ਸੀ ਕੀ ਕਰਦੇ ਉਹ ਦੋ ਜਣੇ ਸੀਗੇ ਜੀ ਤੇ ਕਿੰਨੀ ਜ਼ਮੀਨ ਦਾ ਰੋਲਾ ਜਮੀਨ ਦਾ ਕਿਸੇ ਦਾ ਰੋਲਾ ਨਹੀਂ ਗਾਇ ਇਹਨਾਂ ਦਾ ਇੱਕ ਗਰੋਅ ਆ ਦੋ ਤੋਂ ਤਿੰਨ ਬੰਦਿਆਂ ਦਾ ਜਿਹੜਿਆ ਮੋਗੇ ਦੇ ਵਿੱਚ ਪਹਿਲਾਂ ਵੀ ਦੋ ਤੋਂ ਤਿੰਨ ਚ ਵੀ ਨਾ ਹੜਾਪਨ ਦੀ ਕੋਸ਼ਿਸ਼ ਕਰ ਚੁੱਕੇ ਆ ਆਵਤਾਰ ਸਿੰਘ ਤਾਰੀ ਦਾ ਅਫਸਰਾਂ ਨੂੰ ਵਿਜੀਲੈਂਸ ਦੇ ਉੱਤੇ ਬਣ ਕੇ ਬਣ ਕੇ ਫੋਨ ਲਾਉਣਾ ਤੇ ਆ ਵੀ ਐਫ ਆਈ ਆਰ ਆ ਹੈਗੀਆਂ ਇਹਦਾ ਮਤਲਬ ਕਿ ਧਮਕੀਆ ਦਿੰਦਾ ਜਿੱਥੇ ਮਿਲਦਾ ਉੱਥੇ ਧਮਕੀਆ ਦਿੰਦਾ ਮੈਨੂੰ ਮੇਰੇ ਪਿਤਾ ਜੀ ਨੂੰ ਤੁਹਾਡੇ ਨਾਮ ਮੈਂ ਨਿਚਠੂਗਾ ਤੁਸੀਂ ਪਿੱਛੇ ਹੋ ਜਾਓ ਐ ਕਰ ਜੋ ਇਹ ਮਾਰ ਦੇਣ ਦੀ ਨੀਅਤ ਨਾਲ ਹੀ ਅੱਗੇ ਵੀ ਇੱਕ ਦੋ ਵਾਰੀ ਇਹਨਾਂ ਨੇ ਸਾਡੇ ਉੱਤੇ ਹਮਲਾ ਕੀਤਾ ਕੀ ਮੰਗ ਕੀ ਕਰਦੇ ਪ੍ਰਸ਼ਾਸਨ ਤੋਂ ਇਹੀ ਮੰਗ ਕਰਦਾ ਵੀ ਸਾਨੂੰ ਇਨਸਾਫ ਦਿਵਾਇਆ ਜਾਵੇ ਕਿੰਨੀਆਂ ਘਟੀਆਂ ਨੁਕਸਾਨੀਆਂ ਹੋਈਆਂ ਸਾਡੇ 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 ਗੱਡੀ ਦਾ ਨੁਕਸਾਨ ਹੋਇਆ ਜੀ ਸਾਡਾ ਜੋ ਗੱਡੀ ਦਾ ਟੈਕ ਨੰਬਰ ਹੈ ਚੰਡੀਗੜ੍ਹ ਨੰਬਰ CH01 BF5513 ਇਹਦੇ ਉੱਤੇ ਫਾਇਰਿੰਗ ਹੋਈ ਹੈ ਜੀ ਅਸੀਂ ਉੱਥੋਂ ਗੱਡੀ ਪੁਝਾ ਕੇ ਥਾਣੇ ਆਏ ਆਂ ਤੇ ਅਸੀਂ ਥਾਣੇ ਤੋਂ ਪੁਲਿਸ ਪ੍ਰਸ਼ਾਸਨ ਤੋਂ ਹੀ ਮੰਗ ਕਰਦੇ ਹਾਂ ਸਾਨੂੰ ਇਨਸਾਫ ਦਿੱਤਾ ਜਾਵੇ ਥਾਣੇ ਪਹੁੰਚਿਓ ਕਿਸ ਤਰ੍ਹਾਂ ਦਾ ਆਜੋਸ਼ਣ ਦਿੱਤਾ ਗਿਆ ਸਾਡੇ ਵੱਲੋਂ ਥਾਣੇ ਵੱਲੋਂ ਪੂਰਾ ਸਵਾਸਤ ਦਿੱਤਾ ਗਿਆ ਕਾਰਵਾਈ ਚੱਲ ਰਹੀ ਹੈ ਸਾਨੂੰ ਇੱਕ ਇਨਫੋਰਮੇਸ਼ਨ ਮਿਲੀ ਸੀ ਤੇ ਇਹ ਬੁੱਗੀਪੁਰਾ ਚੌਂਕ ਦੇ ਅੱਗੇ ਜਾ ਕੇ ਰੌਲੀਪਿੰਡ ਨੂੰ ਕਲਿੰਕ ਰੋਡ ਜਾਂਦਾ ਉੱਥੇ ਕੋਈ ਪਲਾਟ ਦਾ ਮੈਟਰ ਆ ਇਹਨਾਂ ਦੋਵਾਂ ਧਿਰਾਂ ਦਾ ਅਮਿਤ ਸੈਗਲ ਦਾ ਤੇ ਨਿਰਮਲ ਹੋਣਾ ਦਾ ਉਸ ਬਿਹਾਫ ਤੇ ਅੱਜ ਇਹ ਦੋਵੇਂ ਧਿਰਾਂ ਆਪਸ ਵਿੱਚ ਲੜਾਈ ਹੋਈ ਹੈ ਇਹਨਾਂ ਦੀਆਂ ਤੇ ਦੋ ਫੈਰ ਹੋਏ ਨੇ ਤੇ ਬਾਕੀ ਜਿਹੜੀ ਵੀ ਇਹਦੇ ਵਿੱਚ ਅਸੀਂ ਵੈਰੀਫਾਈ ਕਰ ਰਹੇ ਹਾਂ ਜੋ ਵੀ ਇਹਦੇ ਵਿੱਚ ਹੋਊਗਾ ਉੱਤੇ ਇਹਨਾਂ ਦੇ ਬਿਆਨਾਂ ਦੇ ਆਧਾਰ ਤੇ ਅਸੀਂ ਕਾਰਵਾਈ ਕਰਾਂਗੇ ਡਾਕਟਰ ਸਾਹਿਬ ਇਹ ਵੀ ਪਤਾ ਕਿ ਪਹਿਲਾਂ ਵੀ ਤੁਹਾਡੇ ਕੋਲੇ ਦਰਖਾਸਤਾਂ ਨਿੰਮੋ ਸਰਪੰਚ ਵੱਲੋਂ ਲਗਾਤਾਰ ਦਰਖਾਸਤਾਂ ਲਈ ਤੁਹਾਨੂੰ ਕਿਹਾ ਜਾ ਰਿਹਾ ਸੀ ਵੀ ਕਾਰਵਾਈ ਕੀਤੀ ਹੋਈ ਹੈ। ਦੇਖੋ ਜਿਹੜੀਆਂ ਪਹਿਲਾਂ ਦਰਖਾਸਤਾਂ ਚਲਦੀਆਂ ਸੀ ਉਹ ਵੀ ਅਸੀਂ ਵੈਰੀਫਾਈ ਕੀਤੀਆਂ ਸੀ ਉਦੋਂ ਵੀ ਤੇ ਹੁਣ ਵੀ ਅਸੀਂ ਵੈਰੀਫਾਈ ਕਰ ਰਹੇ ਹਾਂ ਤੇ ਪਰ ਜਿਹੜੀ ਇਹ ਲੜਾਈ ਝਗੜਾ ਹੋਇਆ ਵਾ ਇਹਦੇ ਤੇ ਅਸੀਂ ਜੋ ਵੀ ਬੰਦੀ ਕਾਨੂੰਨੀ ਕਾਰਵਾਈ ਹੈ ਉਹ ਕਰਾਂਗੇ। ਸਰ ਜਿਹੜੀ ਜਮੀਨ ਦਾ ਮਾਲਕ ਕੌਣ ਹੈ? ਇਹ ਹਲੇ ਕਲੀਅਰ ਨਹੀਂ ਆ ਉਹ ਜਦੋਂ ਵੀ ਦੋਵੇਂ ਧਿਰਾਂ ਆਕਣੇ ਆਪਣੇ ਆਕੇ ਪੇਪਰ ਦਿਖਾਉਣੀਆਂ ਉਸ ਦਿਹ ਹਫਤੇ ਅਗਲੀ ਕਾਰਵਾਈ ਕਰਾਂਗੇ। ਗੋਲੀ ਕਿੰਨਾ ਚਲੇਗੀ? ਗੋਲੀਏ ਅਸੀਂ ਵੈਰੀਫਾਈ ਕਰ ਰਹੇ ਹਾਂ ਵੀ ਕਿੰਨਾ ਨੂੰ ਚਲਾਈ ਗਈ ਹੈ ਤੇ ਗੋਲੀ ਚੱਲਣ ਦੌਰਾਨ ਕੋਈ ਜ਼ਖਮੀ ਹੋਏ ਨਹੀਂ ਜ਼ਖਮੀ ਕੋਈ ਨਹੀਂ ਹੋਇਆ ਇਹਨਾਂ ਵਿੱਚ ਸਰ ਇਹਦੇ ਵਿੱਚ ਕੋਈ ਵੀਕਲ ਵੀ ਤੋੜਪੜ ਹੋਈ ਜੀ ਵੀਕਲ ਇਹਦੇ ਵਿੱਚ ਇੱਕ i20 ਦੇ ਵਹੀਕਲ ਜਿਹੜੇ ਆ ਗੋੜੀਆਂ ਲੱਗੀਆਂ ਨੇ ਦੋ ਤੇ ਇੱਕ ਹੰਡਾਈ ਦੀ ਗੱਡੀ ਆ ਉਹਦੀ ਤੋੜਪਨ ਹੋਈ ਹੈ ਜੀ ਜਿਹੜੀ ਹੰਡਾਈ ਗੱਡੀ ਦੀ ਤੋੜਪਨ ਹੋਈ ਉਹਨਾਂ ਨੂੰ ਲੋਕਿਆ ਜਾ ਰਿਹਾ ਹੈ ਕਿ ਇਹਨਾਂ ਨੇ ਆਪ ਤੋੜਪਨ ਕੀਤੇ ਇਹ ਅਸੀਂ ਵੈਰੀਫਾਈ ਕਰਾਂਗੇ ਜੀ ਇਹ ਸਾਡਾ ਇਨਵੈਸਟੀਗੇਸ਼ਨ ਦਾ ਮੈਟਰ ਆ ਬਾਕੀ ਬਿਆਨ ਲਿਖ ਕੇ ਜੋ ਵੀ ਕਾਨੂੰਨੀ ਕਾਰਵਾਈ ਹੋ ਕਰਾਂਗੇ ਵੈਪਨ ਵੀ ਰਿਕਵਰ ਕੀਤਾ ਗਿਆ ਜੀ ਹਾਂਜੀ ਉਹ ਸਾਡਾ ਇਨਵੈਸਟੀਗੇਸ਼ਨ ਦਾ ਮੈਟਰ ਆ ਜੋ ਵੀ ਅੱਗੇ ਅਸੀਂ ਤੁਹਾਡੇ ਧਿਆਨ ਵਿੱਚ ਲਿਆਵਾਂਗੇ